कल शाम नु ता अपना प्राणी नथा सिंह ਦੇ ਲਾਗੇ ਸੈਕਿੰਡ ਡਿਫੈਂਸ ਲਾਈਨ ਤੇ ਲਕਸ਼ਮਨ ਨੈਰ ਦੇ ਲਾਗੇ ਨਾਕਾ ਲੱਗਿਆ ਹੋਇਆ ਸੀ ਬੀਐਸਐਫ ਦਾ ਤੇ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਵੱਲੋਂ ਸਾਡੇ ਇੰਸਪੈਕਟਰ ਸਾਹਿਬ ਸੀਗੇ ਬਰਵੀਰ ਸਿੰਘ ਤੇ ਆਪਣਾ ਬੀਐਸਐਫ ਵੱਲੋਂ ਐਸ.ਏ. ਯਾਦਵ ਜਿਹੜੇ 160 ਬਟਾਲੀਨ ਦੇ ਕੰਪਨੀ ਕਮਾਂਡਰ ਨੇ ਨਾ ਪੰਕਜ ਸ਼ਰਮਾ ਇਹਨਾਂ ਦੇ ਜਿਹੜੀ ਜੀ ਬ੍ਰਾਂਚ ਹੈ ਉਹਨਾਂ ਦੇ ਬਾਕੀ ਬੀਐਸਐਫ ਤੇ ਪੁਲਿਸ ਦਾ ਨਾਕਾ ਜੋਇੰਟ ਸੀਗਾ ਉੱਥੇ ਮੁਖਬਰੀ ਹੋਈ ਮੁਖਰ ਨੇ ਦੱਸਿਆ ਕਿ ਸੋਨੂ ਸਿੰਘ ਉਰਫ ਸੋਨੀ ਪੁੱਤਰ ਜੀਤ ਸਿੰਘ ਪੁੱਤਰ ਬੰਤਾ ਸਿੰਘ ਇਹਦੇ ਨਾਲ ਅੰਗਰੇਜ਼ ਸਿੰਘ ਉਰਫ ਗੱਗੀ ਪੁੱਤਰ ਜਗਿੰਦਰ ਸਿੰਘ ਇਹ ਵਸਿਆ ਨੂਰ ਸ਼ਾ ਉਰਫ ਬੱਲੇ ਸ਼ਾ ਥਾਣਾ सदर ਫਾਜ਼ਿਲਕਾ ਦੇ ਰਹਿਣ ਵਾਲੇ ਨੇ ਇਧਰ ਅੰਗਰੇਜ਼ ਹੈ ਇਹ ਇਥੇ ਢਾਣੀ ਨੱਥਾ ਸਿੰਘ ਵਿਆਹ ਹੈ ਨਾਲ ਇਹਦੇ ਇਹਦਾ ਸਾੜਾ ਸਿੰਘ ਗੁਰਵੰਤ ਸਿੰਘ ਰਬੰਟੀ ਪੁੱਤਰ ਬਲਵਿੰਦਰ ਸਿੰਘ ਵਾਸੀ ਢਾਣੀ ਨੱਥਾ ਸਿੰਘ ਦਾਖਲੀ ਢੰਡੀ ਕਦੀਮ थाना सदर ਇਹ ਮਖੂਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੀਰੋਨ ਮਗਾੰਦਾ ਕੰਮ ਕਰਦੇ ਨੇ ਤੇ ਅੱਜ ਕੱਲ ਵੀ ਇਹਨਾਂ ਦੀ ਰਾਤ ਇਹਨਾਂ ਦੀ ਖੇਪ ਆਈ ਹੈ ਅਗਰ ਨਾਕਾਬੰਦੀ ਕੀਤਾ ਜਾਵੇ ਤਾਂ ਇਹਨਾਂ ਨੂੰ ਰੰਗੇ ਹੱਥੀ ਕਾਬੂ ਕੀਤਾ ਇਹ ਆਪਣੇ ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸ਼ਹਿਰ ਵੱਲ ਨੂੰ ਆ ਰਹੇ ਨੇ ਜਿਸ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਿਆ ਹੋਇਆ ਸੀ ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਬੰਦ ਹੋ ਗਿਆ ਤੇ ਇਹਨਾਂ ਨੂੰ ਉੱਥੇ ਅਸੀਂ ਰੰਗੇ ਹੱਥੀ ਆਪਣਾ ਸਮੇਤ ਹਿਰੋਇਨ 500 ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ ਜਿਸ ਤੇ ਮਕਦਮਾ ਨੰਬਰ 33 ਅ ਰਿਟਰ 23424 ਅੰਡਰ ਸੈਕਸ਼ਨ 21 ਸੀ ਤੇ 23 685 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਪੁੱਛਗਿੱਛ ਤੋਂ ਇਹਨਾਂ ਨੇ ਇਨਕਸਾਬ ਕੀਤਾ ਕਿ ਅਸੀਂ ਪਹਿਲਾਂ ਵੀ ਹਿਰੋਇਨ ਮੰਗਾਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ ਇੱਕ ਪੈਕੇਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹਿਰੋਇਨ ਦਾ ਤੇ ਦੂਸਰਾ ਪੈਕੇਟ ਸਾਨੂੰ ਲੱਭਿਆ ਨਹੀਂ ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ ਸਰਚ ਦੇ ਦੌਰਾਨ 500 ਵੀਗੀਆਂ 2 ਗ੍ਰਾਮ ਦਾ ਪੈਕੇਟ ਇੱਕ ਹੋਰ ਬਰਾਮਦ ਹੋਇਆ ਤੇ ਬੀਐਸਐਫ ਦੇ ਕੰਪਨੀ ਕਮਾਂਡਰ 160 ਬਰਾਲੀ ਹੁੰਦੇ ਜਿਹੜੇ ਹੈਗੇ ਐਸਸੀ ਯਾਦਵ ਉਨਾ ਬਦੋਂ ਸਾਨੂੰ ਫਿਰ ਕਮੀਮੋ ਦਿੱਤਾ ਗਿਆ ਮੀਮੋ ਤੇ ਆਧਾਰ ਤੇ ਅਸੀਂ ਇੱਕ ਹੋਰ ਐਫ ਆਰ ਨੰਬਰ 36 ਦਰਜ ਕੀਤੀ ਗਈ ਤੇ ਜਿਹਨੂੰ ਹਰਦਿਕ ਇਨਕਸ਼ਾਫ ਵੀ ਲਿਖਿਆ ਗਿਆ ਇਹਦਾ ਮੁਜਰਮ ਦਾ ਜਿਸ ਦੇ ਆਧਾਰ ਤੇ ਇਹ ਮੁਕੱਦਮਾ ਦਰਜ ਕਰਕੇ ਇਹਦੀ ਵੀ ਤਫਤੀਸ਼ ਕੀਤੀ ਜਾਏਗੀ ਇਹ ਆਪਣਾ ਢਾਣੀ ਨੱਥਾ ਸਿੰਘ ਦੇ ਇਥੇ ਇੱਕ ਖੇਤ ਚ ਬਰਾਮਦ ਹੋਈ ਹੈ ਇਹ ਦੋਨੇ ਜਿਹੜੇ ਡਰਾਪਿੰਗ ਜਿਹੜੀ ਹੋਈ ਸੀ ਉਹਦੀ ਡਰੋਂ ਦੀ ਇਹ ਢਾਣੀ ਨੱਥਾ ਸਿੰਘ ਦੇ ਖੇਤਾਂ ਵਿੱਚ ਇਹਨਾਂ ਦੇ ਘਰ ਦੇ ਕੋਲੋਂ ਹੋਈ ਸੀ ਇਹ ਤੇ ਪਹਿਲਾਂ ਹੀ ਮੁਕਦਮਾ ਹੈ ਅੰਗਰੇਜ਼ ਸਿੰਘ ਉਰਫ ਗੱਗੀ ਇਹਦਾ ਮੇਨ ਕਿੰਗਪਿਨ ਹੈਗਾ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਸ ਤਰ੍ਹਾਂ ਵੀ ਕੁਝ ਦੱਸਣਗੇ ਇਹਨਾਂ ਦੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾਣਗੇ ਉਸ ਹਿਸਾਬ ਨਾਲ ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ ਸੁਨੇ ਨੇ ਜਿਹੜੇ ਕਾਬੂ ਕਾਬੂ ਕੀਤੇ ਹੋਏ ਨੇ ਇਹ ਤਿੰਨ ਤਿੰਨ ਮੁਜਰਮ ਹੈ ਕੋਈ ਵੀ ਕੋਈ ਇਹਨਾਂ ਦੇ ਨਾਲ ਹੈਗਾ ਜਾਣਕਾਰੀ ਮਿਲੀ ਹੈ ਜਾਂ ਇਹ 3 ਮਹੀਨੇ ਫਿਲਹਾਲ ਤਿੰਨੇ ਬਾਕੀ ਰਿਮਾਂਡ ਲੈ ਲਿਆ ਇਹਨਾਂ ਦਾ ਰਿਮਾਂਡ ਤੋਂ ਲੈ ਕੇ ਪੁੱਛਗਿੱਛ ਕੀਤੀ ਜਾਏਗੀ ਪੁੱਛਗਿੱਛ ਦੇ ਦੌਰਾਨ ਅਗਰ ਕੋਈ ਹੋਰ ਲਿੰਕੇਜ ਇਹਦੇ ਨਿਕਲਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਸਰ ਇਹਨਾਂ ਕੋਲੋਂ ਜਿਹੜਾ ਵਹੀਕਲ ਵਰਤਿਆ ਗਿਆ ਸੀ ਉਹ ਵੀ ਇਹਨਾਂ ਕਬਜ਼ੇ ਚ ਲਿਆ ਗਿਆ ਜੀ ਜਿਹੜਾ ਇਹਨਾਂ ਦੋਸ਼ੀਆਂ ਵੱਲੋਂ ਜਿਹੜਾ ਵਹੀਕਲ ਮੋਟਰਸਾਈਕਲ ਵਗੈਰਾ ਦਾ ਹਾਂ ਉਹ ਮੋਟਰਸਾਈਕਲ ਵੀ ਚੋਰੀ ਦਾ ਹੈ ਤੇ ਉਹ ਵੀ ਅਸੀਂ ਕਬਜ਼ੇ ਚ ਲੈ ਲਿਆਗੇ ਅੰਗਰੇਜ਼ ਸਿੰਘ ਗੱਗੀ ਜਿਹੜਾ ਹੈਗਾ ਇਹ ਇੱਥੇ ਵਿਆਹ ਹੋਇਆ ਸੀ ਨਾਲ ਇਹਦਾ ਸਾਲਾ ਸੀਗਾ ਗੁਰਵੰਤ ਸਿੰਘ ਉਰਫ ਬੰਟੀ ਤੇ ਇੱਕ ਇਹਦਾ ਦੋਸਤ ਇਹਦੇ ਆਇਆ ਹੋਇਆ ਸੀ ਘਰ na oedd e'n cael